ਤੇ DGP Gaurav ਯਾਦਵ ਦੇ ਵੱਲੋਂ Punjab police ਦੇ ਸਾਰੇ ਹੀ ਅਫਸਰਾਂ ਨੂੰ ਸਖਤ ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਨੇ। ਸਖਤ ਹਦਾਇਤਾਂ ਦਿੰਦੇ ਹੋਏ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਦੇ ਸਾਰੇ ਹੀ ਐਸਐਸਪੀਜ਼, ਡੀਐਸਪੀਜ਼ ਅਤੇ ਐਸਐਚਓਜ਼ ਨੂੰ ਆਪਣੇ ਦਫ਼ਤਰਾਂ ਦੇ ਅੰਦਰ ਹੀ ਹਾਜ਼ਰੀ ਯਕੀਨੀ ਬਣਾਉਣ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਨਿਪਟਾਰਾ ਕਰਨ। ਉਸ ਨੂੰ ਲੈ ਕੇ ਹੁਣ ਦਫ਼ਤਰਾਂ ਦੇ ਅੰਦਰ ਪੁਲਿਸ ਅਧਿਕਾਰੀ ਬੈਠ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਹੋਏ ਨਜ਼ਰ ਆ ਰਹੇ ਹਨ। ਸਬ ਡਿਵੀਜ਼ਨ ਅਜਨਾਲਾ ਦੇ ਡੀਐਸਪੀ ਰਾਜਕੁਮਾਰ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਰਹੇ ਹਨ ਅਤੇ ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕਰਨ ਦੀ ਵੀ ਕੋਸ਼ਿਸ਼ ਲਗਾਤਾਰ ਜਾਰੀ ਹੈ।
ਪੰਜਾਬ ਦੇ DGP Gaurav ਯਾਦਵ ਵੱਲੋਂ ਲਗਾਤਾਰ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ ਲਗਾਤਾਰ ਆਪਣੇ ਦਫ਼ਤਰਾਂ ਵਿੱਚ ਬੈਠ ਕੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਵੀ ਮੌਕੇ ਤੇ ਕੀਤਾ ਜਾਵੇ। ਉਸੇ ਤਰੀਕੇ ਨਾਲ ਗੱਲ ਕਰ ਲਈ ਸਬ ਡਿਵੀਜ਼ਨ ਅਜਨਾਲਾ ਵਿੱਚ ਮੌਜੂਦ ਆ ਅਸੀਂ, ਡੀਐਸਪੀ ਅਜਨਾਲਾ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰੀਕੇ ਦੀਆਂ ਹਦਾਇਤਾਂ ਜਾਰੀ ਹੋਈਆਂ ਨੇ DGP ਪੰਜਾਬ ਵੱਲੋਂ?
ਡੀਜੀਪੀ ਸਾਹਿਬ ਵੱਲੋਂ ਹਦਾਇਤ ਜਾਰੀ ਹੋਈ ਹੈ ਕਿ 11 ਵਜੇ ਤੋਂ ਲੈ ਕੇ 1 ਵਜੇ ਤੱਕ ਸਾਰੇ ਅਫਸਰ ਤੇ ਐਸਐਚਓ ਪਬਲਿਕ ਦੀਆਂ ਕੰਪਲੇਂਟ ਸੁਣਨ ਲਈ ਆਪਣੇ ਆਪਣੇ ਦਫ਼ਤਰ 'ਚ ਹਾਜ਼ਰ ਰਹਿਣਗੇ। ਉਹ ਡੀਜੀ ਸਰ ਦੀ ਜਿਹੜੀ ਹਦਾਇਤਾਂ ਆ, ਉਹਦੀ ਪਾਲਣਾ ਜਿਹੜੀ ਆ ਹਰ ਸੰਭਵ ਤਰੀਕੇ ਨਾਲ ਕੀਤੀ ਜਾਵੇਗੀ।
ਲਗਾਤਾਰ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਸੀ ਕਿ ਰਸ਼ ਪਿਆ ਹੋਇਆ, ਲੋਕ ਵੱਡੇ ਪੱਧਰ ਤੇ ਜਿਹੜੇ ਪਹੁੰਚ ਰਹੇ ਨੇ ਤੁਹਾਡੇ ਤੱਕ, ਤੁਹਾਡੀ ਪਹੁੰਚ ਕਰ ਰਹੇ ਨੇ ਕਿ ਤੁਹਾਡੇ ਨਾਲ ਵਿਚਾਰ ਕਰਨ ਲਈ, ਕਿਸ ਤਰੀਕੇ ਦੀਆਂ ਮੁਸ਼ਕਲਾਂ ਲੈ ਕੇ ਪਹੁੰਚ ਰਹੇ ਨੇ ਲੋਕ?
ਲੋਕਾਂ ਦੀਆਂ ਜਨਰਲ ਕੰਪਲੇਂਟਸ ਹੈਗੀਆਂ, ਕੁਝ ਟਰੈਵਲ ਏਜੰਟਾਂ ਦੇ ਖਿਲਾਫ ਜਿਹੜੇ ਪੈਸਿਆਂ ਦਾ ਲੈਣ ਦੇਣ ਦੀਆਂ ਹੈਗੀਆਂ, ਤੇ ਕਿਉਂਕਿ ਜ਼ਮੀਨ ਹੁਣ ਖਾਲੀ ਆ, ਝੋਨਾ ਬੀਜਣਾ ਲੋਕਾਂ ਨੇ, ਕੁਝ ਜ਼ਮੀਨਾਂ ਦੇ ਰੌਲੇ ਹੈਗੇ ਆ। ਇਸ ਤੋਂ ਇਲਾਵਾ ਕੁਝ ਲੜਾਈ ਝਗੜੇ ਜਿਹੜੇ ਹੈਗੇ ਆ, ਉਹਨਾਂ ਦੇ ਬਾਰੇ ਵੀ ਕੰਪਲੇਂਟਸ ਲੋਕ ਲੈ ਕੇ ਆ ਰਹੇ ਆ, ਕਿਉਂਕਿ ਇਲੈਕਸ਼ਨ ਦੇ ਦੌਰਾਨ ਕੁਝ ਬਿਜ਼ੀ ਰਹਿਣ ਦਾ ਕਰਕੇ ਇਹਨਾਂ ਦੇ ਮਸਲੇ ਜਿਹੜੇ ਆ ਪੈਂਡਿੰਗ ਰਹੇ ਆ ਤੇ ਉਹ ਹੁਣ ਜਿਹੜੇ ਆ ਜਲਦੀ ਸੌਰਟ ਆਊਟ ਕੀਤੇ ਜਾਣਗੇ।
ਜਿਸ ਤਰੀਕੇ ਨਾਲ ਅਸੀਂ ਵੇਖਦੇ ਕਿ ਲਗਾਤਾਰ ਪੁਲਿਸ ਤਾਂ ਪਹਿਲਾਂ ਵੀ ਡਿਊਟੀ ਕਰਦੀ ਹੈ, ਪਹਿਲਾਂ ਵੀ ਆਪਣੀ ਹਾਜ਼ਰੀਆਂ ਦਿੰਦੀ ਹੈ, ਇਸੇ ਤਰ੍ਹਾਂ ਹੀ ਲੋਕਾਂ ਦੀਆਂ ਮੁਸ਼ਕਲਾਂ ਸੁਣਦੀ ਹੈ, ਪਰ ਹੁਣ ਡੀਜੀਪੀ ਸਾਹਿਬ ਵੱਲੋਂ ਜਿਹੜੇ ਇਹੋ ਡਿਊਟੀਆਂ ਲਗਾਈਆਂ ਗਈਆਂ ਨੇ, ਕੀ ਲੱਗਦਾ ਇਹਨਾਂ ਨਾਲ ਲੋਕਾਂ ਨੂੰ ਕਿੰਨੀ ਕੁ ਰਾਹਤ ਮਿਲੇਗੀ?
ਬਿਲਕੁਲ ਜੀ, ਪੁਲਿਸ ਕਈ ਵਾਰੀ ਬਿਜ਼ੀ, ਇਲੈਕਸ਼ਨ 'ਚ ਬਿਜ਼ੀ ਹੋਣ ਦਾ ਕਰਕੇ ਥੋੜਾ ਜਿਹਾ ਕੰਮ ਸਲੋ ਹੋ ਗਿਆ ਸੀ। ਹੁਣ ਜਿਹੜਾ ਆ ਡੀਜੀ ਸਰ ਦੇ ਹਦਾਇਤਾਂ ਦੇ ਮੁਤਾਬਕ ਥੋੜਾ ਕੰਮ ਤੇਜ਼ੀ ਨਾਲ ਚਲਾ ਕੇ ਤੇ ਇਹਨਾਂ ਨੂੰ ਸਾਰੇ ਮਸਲੇ ਜਿਹੜੇ ਆ ਸੌਰਟ ਆਊਟ ਕੀਤੇ ਜਾਣਗੇ ਜਲਦੀ।
ਲੋਕ ਕਿਸ ਤਰੀਕੇ ਦੀਆਂ ਮੁਸ਼ਕਲਾਂ ਲੈ ਕੇ ਜ਼ਿਆਦਾ ਆ ਰਹੇ ਨੇ, ਜਿਸ ਤਰੀਕੇ ਨਾਲ ਪਹਿਲਾਂ ਵੀ ਪੁੱਛ ਰਿਹਾ ਸੀਗਾ, ਕਿਉਂਕਿ ਜ਼ਿਆਦਾਤਰ ਦੇਖਦੇ ਹਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਕੀਤਾ ਕਿ ਜ਼ਮੀਨੀ ਮਸਲੇ ਹੁੰਦੇ ਆ, ਕੁਝ ਹੋਰ ਵੀ ਮਸਲੇ ਲੈ ਕੇ ਆ ਰਹੇ ਨੇ, ਕਿਉਂਕਿ ਸਪੈਸ਼ਲ ਜਿਹੜੀ ਡਿਊਟੀ ਲੱਗੀ ਆ 11 ਤੋਂ 1 ਵਜੇ ਤੱਕ।
ਜ਼ਿਆਦਾਤਰ ਤੇ ਜ਼ਮੀਨ ਦੇ ਮਸਲੇ ਹੈਗੇ ਆ, ਟਰੈਵਲ ਏਜੰਟ ਹੀ ਹੈਗੇ ਆ, ਪਲੱਸ ਕੁਝ ਹੋਰ ਵੀ ਜਿਹੜੇ ਹੈਗੇ ਆ ਲੜਾਈ ਝਗੜੇ ਦੇ ਮਸਲੇ ਵੀ ਹੁੰਦੇ ਆ। ਉਹ ਲੋਕ ਆਪਣੇ ਦੇ ਕੇ ਜਾਂਦੇ ਆ, ਕੁਝ ਜਿਨ੍ਹਾਂ ਦੇ ਖਿਲਾਫ ਕੋਈ ਗਲਤ ਪਰਚਾ ਦਰਜ ਹੋਇਆ, ਇਨੋਸੈਂਟ ਹੈਗੇ ਆ, ਉਹ ਇਨਕੁਆਇਰੀਆਂ ਲੈ ਕੇ ਆ ਜਾਂਦੇ ਆ।
ਠੀਕ ਹੈ ਜੀ, ਪਰ ਜਿਸ ਤਰੀਕੇ ਨਾਲ ਆਪਾਂ ਵੇਖ ਰਹੇ ਕਿ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਉੱਤੇ ਕਾਬੂ ਪਾਉਣ ਦੀ ਗੱਲ ਕੀਤੀ ਗਈ, ਪੰਜਾਬ ਸਰਕਾਰ ਵੱਲੋਂ ਵੀ ਇਸ ਚੀਜ਼ ਦਾ ਦਾਅਵਾ ਕੀਤਾ ਗਿਆ ਕਿ ਪੰਜਾਬ ਅੰਦਰੋਂ ਨਸ਼ੇ ਨੂੰ ਬਿਲਕੁਲ ਖਤਮ ਕੀਤਾ ਜਾਊਗਾ। ਕਿਸ ਤਰੀਕੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਪੁਲਿਸ ਵੱਲੋਂ, ਕਿਸ ਤਰੀਕੇ ਦੀਆਂ ਨੇ ਕਾਰਵਾਈਆਂ ਕੀਤੀਆਂ ਜਾ ਰਹੀਆਂ?
ਨਸ਼ੇ ਤੇ ਠੱਲ ਪਾਉਣ ਲਈ ਜੋ ਪੰਜਾਬ ਸਰਕਾਰ ਨੇ ਜਾਂ ਡੀਜੀ ਸਰ ਨੇ ਟਾਈਮ ਟਾਈਮ ਸਿਰ ਸਾਨੂੰ ਹਦਾਇਤ ਕਰਦੇ ਹੀ ਰਹਿੰਦੇ ਆ, ਉਹਦੇ ਸਬੰਧ ਦੇ ਵਿੱਚ ਅੰਮ੍ਰਿਤਸਰ ਰੂਰਲ ਜ਼ਿਲ੍ਹੇ ਦੇ ਵਿੱਚ ਕੈਸੋ ਪ੍ਰੋਗਰਾਮ ਜਿਹੜੇ ਆ ਸਾਡੇ ਚੱਲਦੇ ਹੀ ਰਹਿੰਦੇ ਆ। ਕੱਲ ਵੀ ਇੱਕ ਕੈਸੋ ਪ੍ਰੋਗਰਾਮ ਪੂਰੇ ਜ਼ਿਲ੍ਹੇ 'ਚ ਚੱਲਿਆ, ਜਿਹਦੇ 'ਚ ਕਾਫੀ ਮਾਤਰਾ ਦੇ ਵਿੱਚ ਜਿਹੜੀ ਆ ਨਸ਼ੀਲੇ ਉਹ ਸ਼ਰਾਬ ਵਗੈਰਾ ਜਿਹੜੀ ਆ ਰਿਕਵਰ ਕੀਤੀ ਗਈ ਆ। ਆਪਣੇ ਥਾਣੇ ਅਜਨਾਲੇ ਦੇ ਵਿੱਚ ਵੀ ਆਪਾਂ ਸਬ ਡਿਵੀਜ਼ਨ ਦੇ ਵਿੱਚ ਦੋ ਐਨਡੀਪੀਐਸ ਦੇ ਪਰਚੇ ਦਰਜ ਕੀਤੇ ਆ।
ਕੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ, ਕਿਉਂਕਿ ਲੋਕ ਆਸ ਲੈ ਕੇ ਆਉਂਦੇ ਨੇ ਕਿ ਸਾਡਾ ਜਿਹੜਾ ਅਸੀਂ ਕੋਈ ਝਗੜਾ ਆ ਜਾਂ ਕੋਈ ਸਾਡਾ ਫੈਸਲਾ ਆ, ਉਹ ਪੁਲਿਸ ਨਿਬੇੜ ਸਕਦੀ ਆ, ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਤਾਂ ਮੇਰੀ ਇਹੀ ਅਪੀਲ ਹੈ, ਜਿਹੜੇ ਕੋਈ ਮਸਲੇ ਥੋੜੇ ਛੋਟੇ ਮਸਲੇ ਹੁੰਦੇ ਆ, ਉਹਨਾਂ ਨੂੰ ਆਪਸ ਦੇ ਵਿੱਚ ਬਹਿ ਕੇ ਹੀ ਸਮਝੌਤਾ ਕਰ ਲੈਣ ਤੇ ਵਧੀਆ ਗੱਲ ਹੈ ਤੇ ਕੋਰਟ ਕਚਹਿਰੀਆਂ ਦੇ ਵਿੱਚ ਤਾਂ ਟਾਈਮ ਬਹੁਤ ਜ਼ਿਆਦਾ ਲੱਗਦਾ।
ਠੀਕ ਹੈ। ਲਗਾਤਾਰ ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ, DGP ਪੰਜਾਬ ਵੱਲੋਂ ਲਗਾਤਾਰ ਜਿਹੜੇ ਹੁਕਮ ਜਾਰੀ ਕੀਤੇ ਗਏ ਨੇ ਕਿ ਜਿਹੜੇ ਵੀ ਅਫਸਰ ਸਾਹਿਬਾਨ ਨੇ ਉਹ ਆਪਣੇ ਦਫ਼ਤਰਾਂ ਵਿੱਚ 11 ਵਜੇ ਤੋਂ ਲੈ ਕੇ 1 ਵਜੇ ਤੱਕ ਬੈਠਣਗੇ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਨਗੇ ਅਤੇ ਜਿਹੜੀਆਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਵਾਲਾ ਹੋਏਗਾ, ਮੌਕੇ ਤੇ ਉਹਨਾਂ ਦਾ ਨਿਪਟਾਰਾ ਵੀ ਕੀਤਾ ਜਾਏਗਾ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਾ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।